ਲਿਆ ਭਗਵਾਨ ਨੇ, ਬਣ ਗਈ ਰੋਟੀ ਰੋਟੀ?
ਹਾਂਜੀ, ਲਿਆਉਣੀ। ਆ ਲਓ।
ਕਿਵੇਂ ਭਗਵਾਨ ਨੇ ਮੂੰਹ ਜਿਹਾ ਬਣਾ ਰੱਖਿਆਗਾ?
ਕੁਝ ਨਹੀਂ ਹੋਇਆ।
ਕੀ ਹੋ ਗਿਆ, ਦੱਸ ਤਾਂ ਸਹੀ।
ਮੈਂ ਤਾਂ ਐਂ ਕਹਿੰਦੀ ਸੀ ਮੇਰੇ ਪੇਕੇ ਨਾ ਚਲੇ ਜਾਈਏ।
ਉਹ ਚੱਲਿਆ ਆਵਾਂਗੇ, ਆ ਕੰਮ ਕੁੰਮ ਨਿਮੇੜ ਲਈਏ ਖੇਤ ਦੇ, ਬਾਅਦ ਚੱਲਾਂਗੇ।
ਤੁਹਾਡਾ ਨੀ ਸਿਆਪਾ ਮੁੱਕਦਾ, ਮੈਂ ਜਦੋਂ ਵੀ ਐਂ ਕਹਿੰਦੀ ਆ ਨਾ ਤੁਸੀਂ ਐਂ ਕਰਦੇ ਹੁੰਦੇ ਹੋਗੇ। ਤੁਹਾਡੇ ਨੀ
ਉਹ ਲੈ ਚੱਲੂ, ਤੈਨੂੰ ਕਹੀ ਤਾਂ ਜਾਨਾ, ਕੰਮ ਤਾਂ ਨਿਮੇੜ ਲਾਂ।
ਤੁਹਾਡੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ।
ਉਹ ਜੈਲੇ ਪੁੱਤ ਖੇਤ ਜਾ ਆਉਂਦਾ, ਗੇੜਾ ਮਾਰਿਆ ਦਾ।
ਜਾਨਾ ਬਾਪੂ, ਖੇਤ ਹੀ ਜਾ ਰਿਹਾ ਮੈਂ।
ਹੋਰ ਜਾ ਕੇ ਆ ਮਾੜਾ ਜਿਹਾ।
ਉਹ ਨਾਲੇ ਨਰਮੇ ਦੀਆਂ ਸਟੀਆਂ ਨੂੰ ਮਿੱਟੀ ਲਾ ਆਉਂਗਾ।
ਹੂੰ।
ਹਾਂ, ਆ ਰੇੜਾ ਜਾ ਵੀ ਆ ਕੀ ਲਾ।
ਉਹ ਲੈ ਮਿੱਟੀ ਜੈਲੇ।
ਹਾਂ ਬਾਪੂ, ਲਾਇਆ ਆ।
ਜਾ।
ਬਾਪੂ, ਆ ਇੱਕ ਗੱਲ ਸੁਣੀ?
ਓਏ ਹਾਂ ਪੁੱਤ। ਉਹ ਕੀ ਸੁਣਾਏਗਾ ਤੂੰ?
ਆ ਤਾਂ ਜਾ।
ਉਹ ਤਾਂ ਗੱਡੀ ਪਹਿਲੀ ਡਾਊਨ ਹੋ ਰਹੀ ਹੈ।
ਬਾਪੂ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਦੋ ਤਿੰਨ ਦਿਨ ਸਹੁਰੇ ਨਾਲ ਆਇਆ ਵਾਂ।
ਹੂੰ। ਸਹੁਰੇ ਕੀ ਕਰੇਂਗਾ ਤੂੰ ਹੁਣ?
ਉਹ ਬਾਪੂ ਬਾਲੇ ਜਿੱਦ ਕਰੀ ਜਾਂਦੀ ਐ।
ਉਹ ਨਰਮੇ ਨੁਰਮੇ ਦਾ ਦੇਖ ਲੈ ਖੇਤ।
ਬਾਪੂ ਬਣ ਕੇ ਜਾ ਆਉਣ ਦੇ।
ਉਹ ਬਗਤਾ ਜਾਈ, ਮਾੜਾ ਜਿਹਾ ਧਿਆਨ ਨਾਲ ਜਾਈ, ਤੂੰ ਹੈਗਾ ਬੂਝੜੀ ਆ।
ਨਾ ਬਾਪੂ, ਧਿਆਨ ਨਾਲ ਹੀ ਰਹੂੰਗਾ। ਜੇ ਹੁਣ ਥੋੜੀ ਜੀ ਪਿਆਈ ਤਾਂ ਥੋੜੀ ਜੀ ਤਾਂ ਪੀ ਲਾਂ।
ਹੋਰ। ਉਹ ਨਹੀਂ ਨਹੀਂ, ਤੂੰ ਹਿਸਾਬ ਨਾਲ ਚੱਲੀ, ਤੈਨੂੰ ਪਤਾ ਨਹੀਂ ਹੈਗਾ ਤੇਰੇ।
ਚੱਲ ਠੀਕ ਆ ਬਾਪੂ, ਮੈਂ ਹਿਸਾਬ ਨਾਲ ਰਹੂੰਗਾ, ਤੂੰ ਮੈਨੂੰ ਭੇਜ ਦੇ ਕਰ।
ਹੋਰ ਹੁਣ ਧਿਆਨ ਨਾਲ। ਹਾਂ ਹਾਂ ਹਾਂ। ਉਹ ਕਦੋਂ ਜਾਣਾ? ਅੱਜ ਜਾਣਾਗਾ?
ਨਾ ਬਾਪੂ, ਸਵੇਰੇ ਜਾਵਾਂਗੇ।
ਸਵੇਰੇ ਕੋ ਅੱਜ ਹੀ ਵਗ ਜਾ।
ਮੈਂ ਤਾਂ ਅੱਜ ਵਗ ਜਾਨਾ।
ਹੋਰ ਚੱਕ ਦੇ ਕੰਮ ਨੂੰ ਫਿਰ।
ਬਸ ਮੈਂ ਤਾਂ ਖਿੱਚਦਾ ਨਾ।
ਚੰਗਾ।
ਭਗਵਾਨੇ, ਭਗਵਾਨੇ,
ਵੀ ਕੀ ਹੋ ਗਿਆ, ਕਿਉਂ ਘਰ ਚੱਕਣ ਵਾਲਾ ਕਰ ਰੱਖਿਆ? ਕਿਵੇਂ ਖੋਰੂ ਪਾਇਆ ਕੰਜਰ ਨੇ, ਕਿਤੇ ਲੈ ਕੇ ਜਾਂਦਾ ਨਹੀਂ ਹੈਗੇ ਮੈਨੂੰ।
ਮੈਂ ਬਾਪੂ ਨੂੰ ਪੁੱਛਿਆ ਸੀ ਸੌਰੀ ਜਾਣ ਵਾਸਤੇ, ਜਵਾਬ ਦੇ ਗਿਆ।
ਅੱਛਾ, ਕੀ ਕਹਿੰਦੇ ਫਿਰ? ਵੀ ਤੇਰਾ ਨੀ ਸਿਆਪਾ ਮੁੱਕਦਾ ਹੈਗਾ।
ਓਏ ਗੱਲ ਤਾਂ ਸੁਣ ਲੈ, ਬਾਪੂ ਮੰਨ ਗਿਆ ਜਾਣ ਵਾਸਤੇ।
ਕੀ ਹੋ ਗਿਆ? ਹਾਏ ਸੱਚੀ?
ਹਾਂ, ਹੁਣ ਖਿੱਚ ਲਾ ਤਿਆਰੀ ਜਾਣ ਦੀ ਕਰਾਂ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਹੁਣ ਮੈਂ ਤਿਆਰ ਹੋ ਜਾ ਸਾਰਾ ਕੰਮ ਨਿਬੇੜ ਕੇ।
ਤੇਰੇ ਪੇਕਿਆਂ ਨੂੰ ਫੋੜ ਸੂਤ ਦਾ ਤੇਰੇ ਪੇਕਿਆਂ ਨੂੰ। ਓਏ ਆ ਜਾ ਹੁਣ ਤੂੰ, ਕਿੱਥੇ ਮਰ ਗਈ ਅੰਦਰੀ?
ਨੀ ਮਾਂ ਸਦਕੇ ਮੇਰੀ ਗੁੱਡੀ ਪੁੱਤ ਆ ਗਈ।
ਓਏ ਫੁੱਫੜਾ ਆ ਗਿਆ।
ਉਰੇ ਆ ਓਏ। ਫੁੱਫੜ ਕੀ ਹੁੰਦਾ? ਫੁੱਫੜ ਜੀ। ਪੈਰੀ ਪੈਣਾ ਬੇਬੇ।
ਹੋਰ ਪੁੱਤ ਠੀਕ ਠਾਕ ਹੋ?
ਠੀਕ ਹੈ ਬੇਬੇ।
ਚਲੋ
ਵਾਹ ਜੀ ਵਾਹ, ਪ੍ਰਾਹੁਣਾ ਜੀ ਆ ਗਏ।
ਬਹਿ ਜਾ ਪੁੱਤ, ਇੱਧਰ ਆ ਜਾ,
ਹੋਰ ਵੀ ਸਾਲਾ ਸਾਹਿਬ
ਵਧੀਆ, ਠੀਕ ਹੈ।
ਇੱਧਰ ਆ, ਇੱਥੇ ਬਹਿ ਜਾ ਪੁੱਤ।
ਹੋ ਠੀਕ ਹੈ?
ਹੋਰ ਭੈਣੇ ਭਾਈ ਗੁੱਡੀ ਠੀਕ ਨੇ ਸਾਰੇ?
ਹਾਂ ਵੀਰੇ, ਸਾਰੇ ਠੀਕ ਨੇ।
ਬੇ ਫੇਰ ਪੁੱਛਦੇ ਆ ਹਾਲ ਚਾਲ, ਜਾਂ ਅੰਦਰੋਂ ਮੰਜਾ ਲੈ ਕੇ ਚੱਕ ਕੇ।
ਹਾਂ, ਲਿਆਉਣਾ ਵਾ ਮੈਂ ਚੱਕ ਕੇ।
ਫੁੱਫੜਾ ਐਨਕਾਂ ਦੇ ਦੇ, ਐਨਕਾਂ ਹੀ ਬੜੀਆਂ ਸੋਹਣੀਆਂ ਨੇ।
ਪ੍ਰਾਹੁਣਾ ਮੈਂ ਤੁਹਾਡਾ, ਪਤਾ ਕਿੱਥੋਂ ਲੈ ਕੇ ਆਇਆ?
ਫੁੱਫੜਾ ਦੇ ਦੇ ਯਾਰ ਸਾਡੇ।
ਨਾ ਨਾ, ਇਹ ਨਹੀਂ ਮਿਲਦੀਆਂ।
ਭੂਆ ਦਵਾ ਦੇ,
ਉਹ ਬਹਿ ਜਾ ਬਹਿ ਜਾ, ਕਿਉਂ ਤੂੰ
ਆਹ ਸਾਂਭ ਮੇਰੀਆਂ ਐਨਕਾਂ ਪਹਿਲਾਂ, ਜਵਾਖਾਂ ਤੋਂ ਤੜਾ ਦੇਂਗੀ ਇੱਥੇ।
ਭੂਆ ਦੇ ਦੇ।
ਬੇ ਬਹਿ ਜਾ ਬਹਿ ਜਾ। ਹੋਰ ਪੁੱਤ ਠੀਕ ਐ?
ਹਾਂ ਮਾਂ, ਠੀਕ ਹੈਗੀ ਮੈਂ।
ਪੁੱਤ ਤੇਰਾ ਬਾਪੂ ਵੀ ਠੀਕ ਰਹਿੰਦਾ ਹੈ?
ਠੀਕ ਆ ਜਮਾ ਘੋੜੇ ਵਰਗਾ, ਉਹਨੂੰ ਕੀ ਹੋਇਆ?
ਮੈਂ ਸੁਣਿਆ ਤੀ ਪਿੱਛੇ ਜੇ ਖਾਸਾ ਹੀ ਬਿਮਾਰ ਹੋ ਰਿਹਾ, ਕਹਿੰਦੇ ਮੰਜੀ ਨਾਲੇ ਲੱਗ ਰਿਹਾ।
ਉਹ ਕਾਹਨੂੰ ਮੰਜੀ ਨਾਲ ਲੱਗ ਗਿਆ, ਉਹ ਤਾਂ ਕੰਮ ਤੋਂ ਡਰਦੀ ਹੋ ਬਹਿ ਜਾਂਦਾ ਮੰਜੇ ਤੇ।
ਫਿਰ ਊਂ ਕਹਿਤਾ ਹੋਣਾ ਭਾਈ ਕਿਸੇ ਨੇ। ਹੋਰ ਫਸਲਵਾੜੀ ਵੀ ਵਧੀਆ ਹੈ?
ਠੀਕ ਆ, ਵਧੀਆ ਜਮਾ।
ਉਹ ਕੀ ਗੱਲ ਪ੍ਰਾਹੁਣਾ, ਬੜੇ ਟਾਈਮ ਬਾਅਦ ਗੇੜਾ ਮਾਰਿਆਗਾ, ਵਿਆਹ ਤੋਂ ਬਾਅਦ ਇੱਕ ਵਾਰੀ ਉਹ ਆਇਆਗਾ।
ਮੇਰਾ ਬਾਪੂ ਕਹਿੰਦਾ ਸੀ ਬਾਲਾ ਸੌਰੀ ਨਹੀਂ ਜਾਂਦੇ ਹੁੰਦੇ, ਹੁਣ ਹਾਲ ਚਾਲ ਹੀ ਪੁੱਛੀ ਜਾਓਗੇ, ਚਾਹ ਚੂ ਪਿਆਉਂਗੇ ਕਿ ਨਾ?
ਬੇ ਲਿਆਉਣੀ ਆ ਪੁੱਤ, ਚਾਹ ਵੀ ਲਿਆਉਣੀ ਆ।
ਲਿਆ ਮਾਂ ਕਰਾਂ ਵਧੀਆ ਜੀ ਬਣਾ ਕੇ ਲਿਆ ਚਾਹ ਕਰਾਂ।
ਤੁਸੀਂ ਬੈਠੋ, ਗੱਲਾਂ ਮਾਰੋ, ਮੈਂ ਮਾਂ ਨਾਲ ਚਾਹ ਬਣਵਾ ਦਾਂ।
ਉਹ ਹੋਰ ਪ੍ਰਾਹੁਣਿਆ, ਨਰਮੇ ਦਾ ਕੀ ਹਾਲ ਹੈ ਤੇਰੇ ਦਾ?
ਨਰਮਾ ਵਧੀਆ। ਮੇਰਾ ਵੱਡਾ ਸਾਲਾ ਨਹੀਂ ਦੀਂਦਾ, ਕਿੱਥੇ ਹੈਗਾ ਉਹ?
ਉਹ ਮੰਡੀ ਗਿਆ ਹੋਇਆਗਾ, ਆਉਂਦਾ ਹੋਊਗਾ ਬਸ ਥੋੜੇ ਟਾਈਮ 'ਚ।
ਕਾਹਨੂੰ ਮੰਡੀ ਗਿਆ, ਤੁਸੀਂ ਤਾਂ ਸੇਵਾ ਕਰਨ ਦੇ ਮਾਰੀ ਭੱਜ ਜਾਂਦੇ ਹੋ ਘਰ ਛੱਡ ਕੇ।
ਉਹ ਕੋਈ ਨਾ ਕੋਈ ਨਾ ਪ੍ਰਾਹੁਣਾ, ਤੂੰ ਠੰਡ ਤਾਂ ਰੱਖ, ਵੱਡੇ ਭਾਈ ਨੂੰ ਆ ਜਾਂਦੇ ਕਰਾਂ।
ਚੱਲ ਪੁੱਤ ਤੂੰ ਖੇਡ ਜਾ ਕੇ।
ਚੰਗਾ ਚਾਚਾ।
ਹੋਰ ਫਿਰ ਘਰ ਦੀ ਲਾਏਗਾ ਅੱਜ?
ਪਿਆਵੇਂਗਾ?
ਪਿਆ ਦਾਂਗੇ,
ਮੈਂ ਘਰ ਦੀ ਓ ਪੀਣਾ ਹੁਣ।
ਉਹੀ ਲਵਾਵਾਂਗੇ ਫਿਰ।
ਹਾਂ ਵੀ ਚੱਲਿਆ।
ਹੋਰ ਕਿਵੇਂ ਆ?
ਵਧੀਆ ਜੀ, ਵਧੀਆ, ਠੀਕ ਹੋ?
ਵਧੀਆ ਵਧੀਆ, ਤੂੰ ਦੱਸ।
ਕਦੋਂ ਕੁ ਆਏ ਸੀ ਫਿਰ?
ਹੋ ਤਾਂ ਗਿਆ ਘੰਟਾ ਇਹਨੂੰ ਤਾਂ।
ਹੋਰ ਚਾਹ ਪਾਣੀ ਪੀ ਲਿਆ ਫਿਰ?
ਚਾਹ ਪਾਣੀ ਕਿਹਨੇ ਪੁੱਛਿਆ ਮੈਨੂੰ ਉਰੇ?
ਕਿਉਂ ਛੋਟੇ ਆ?
ਉਹ ਬਣਾ ਰਹੇ ਨੇ ਮਾਂ ਹੋਰੇ ਚਾਹ।
ਗੁੱਡੀ ਵੀ ਆਈ ਹੋਣੀ।
ਆਈ ਐ ਗੁੱਡੀ ਆਈ ਐ।
ਹੋਰ ਦੱਸ ਭਾਈ, ਕੋਈ ਨਵੀਂ ਤਾਜੀ?
ਹੋਰ ਬੇਬੇ, ਗੋਡੇ ਗੂਡੇ ਠੀਕ ਨੇ ਤੇਰੇ?
ਬਸ ਠੀਕ ਹੈ ਪੁੱਤ, ਢਾਹ ਭੰਨ ਜੀ ਹੈ, ਕਿਹੜੇ ਠੀਕ ਨੇ।
ਆ ਜੱਗੇ ਦਾ ਵਿਆਹ ਕਦੋਂ ਕਰੋਗੇ ਫਿਰ?
ਕਰਾਂਗੇ ਪੁੱਤ, ਜਦ ਤੂੰ ਕਹਤਾ ਉਹਦੀ ਵਿਆਹ ਧਰ ਲਾਂਗੇ ਆਪਾਂ, ਇਹ ਵੀ ਕੋਈ ਗੱਲ ਹੈ?
ਮੇਰੀ ਗੱਲ ਸੁਣ ਲਓ ਪਹਿਲਾਂ, ਢੋਲ ਵਾਲਾ ਮੈਂ ਆਪਦੇ ਪਿੰਡੋਂ ਲੈ ਕੇ ਆਊਂ।
ਹਾਂ ਪੁੱਤ, ਕੋਈ ਨਾ, ਤੂੰ ਛੈਣੇ ਵਾਲਾ ਵੀ ਪਿੰਡੋਂ ਲਿਆਈ।
ਹਾਂ, ਕਿਤੇ ਕਹੋ ਕਿ ਮੈਂ ਨਹੀਂ, ਪਰ ਢੋਲ ਵਾਲਾ ਮੇਰੇ ਪਿੰਡੋਂ ਆਊਗਾ।
ਪੁੱਤ ਜੋ ਮਰਜ਼ੀ ਕਰੀ, ਤੇਰੀ ਮਰਜ਼ੀ ਚੱਲੂਗੀ।
ਹਾਂ, ਪ੍ਰਾਹੁਣਾ ਮੈਂ ਤੁਹਾਡਾ
ਫਿਰ ਅਸੀਂ ਕਦ ਕਹਿੰਦੇ ਆ ਭਾਈ ਪ੍ਰਾਹੁਣਾ ਤੂੰ ਸਾਡਾ, ਤੇਰੀ ਪੁੱਗੂਗੀ। ਨਾਲੇ ਤੇਰੇ ਬਾਪੂ ਨੂੰ ਲਿਆਈ ਵਿਆਹ 'ਚ।
ਲਿਆਉਂਗਾ ਬੇਬੇ, ਬਾਪੂ ਵੀ, ਸਾਰਾ ਪਰਿਵਾਰ ਆਊਗਾ ਸਾਡਾ ਵੀ।
ਪਰਿਵਾਰ ਲਿਆਈ ਭਾਈ, ਇੰਨੇ ਜੋਗੇ ਆਪਾਂ ਵੀ ਨੀ ਕਿਤੇ ਪਿੰਡੇ ਖਿੱਚ ਲਿਆ। ਮੈਂ ਤਾਂ ਪਿੰਡੇ ਕਹਿਣ ਲੱਗਿਆ ਤੀ। ਚੱਲ ਤੀ ਆ ਜਾ, ਆਪਾਂ ਅੰਦਰ ਗੱਲਾਂ ਕਰਦੇ ਆਂ। ਮੁੰਡੇ ਸੇਵਾ ਕਰਦੀ ਆਂ ਪ੍ਰਾਹੁਣੇ ਦੀ, ਕਿਤੇ ਲਾਂਭਾ ਕਰਾ ਦੋ।
ਕੋਈ ਨਾ ਮਾਂ, ਕੋਈ ਨਾ। ਉਹ ਦੇਖ ਬਈ, ਪ੍ਰਾਹੁਣੇ ਦੀ ਸੇਵਾ ਵਧੀਆ ਹੋਣੀ ਚਾਹੀਦੀ ਹੈ, ਕਿਤੇ ਨਾਰਾਜ਼ ਹੋ ਜੇ ਪ੍ਰਾਹੁਣਾ।
ਹਾਂ ਬਾਈ, ਕੋਈ ਨਾ, ਮੈਂ ਕਰਦਾ ਕੋਈ ਜੁਗਾੜ, ਤੂੰ ਲਾ ਗੱਡੀ, ਠੀਕ ਹੈ?
ਹਾਂ, ਤੂੰ ਵਧੀਆ ਜਿਹਾ ਪ੍ਰਬੰਧ ਕਰ ਕਿਤੇ, ਠੀਕ ਹੈ।
ਹਾਂ ਹਾਂ, ਕੋਈ ਨਾ, ਚੰਗਾ ਜੀ, ਆਇਆ ਫਿਰ ਮੈਂ।
ਹੋਰ ਦੱਸੋ ਪ੍ਰਾਹੁਣਾ ਜੀ ਫਿਰ।
ਹੋਰ ਤਾਂ ਵਧੀਆ, ਆਥਣ ਦਾ ਪ੍ਰਬੰਧ ਕਰੋਗੇ ਕੁਛ?
ਪ੍ਰਬੰਧ ਕਰਨ ਵਾਸਤੇ ਭੇਜਿਆ ਬਾਈ ਨੂੰ ਮੈਂ, ਤੂੰ ਫਿਕਰ ਕਿਉਂ ਕਰਦਾ? ਸਾਡੇ ਹੁੰਦੇ ਫਿਕਰ ਨਾ ਕਰਿਆ ਕਰ ਤੂੰ।
ਓਏ ਮੈਨੂੰ ਐਂ ਲੱਗਦਾ ਕਿਤੇ ਕੱਚੀ ਨਾ ਛੱਡ ਦੋ ਕੰਮ ਤੁਸੀਂ।
ਉਹ ਕੱਚੀ ਨਹੀਂ ਛੱਡਦੇ, ਤੂੰ ਕਿਉਂ ਡਰਦਾ ਹੈ?
ਲੈ ਬਾਈ ਪਰ ਪਾ ਕਰਾਂ ਪੇਕ ਤੂੰ।
ਲੈ ਪਾ ਲਓ ਹੁਣ, ਕਿਹਦੇ ਕਿ ਨਹੀਂ ਦੇਖਿਓ ਜਾਓਗੇ ਤੁਸੀਂ।
ਲੈ ਓ ਜੱਗੇ।
ਵਧੀਆ ਜਿਹਾ ਪਾ ਦੀ ਪੇਗ।
ਪਾਣੀ ਕਿੰਨਾ ਕੁ ਪਾਵਾਂ ਸੋਨੂੰ ਜੀ?
ਇਹ ਤਾਂ ਸੁੱਕੀ ਹੋ ਚੱਲੂ ਤੂੰ।
ਲੈ ਬਾਈ ਮੈਨੂੰ ਵੀ ਪਾ ਕੇ ਨਾ ਫਿਰ।
ਆਹ ਜੱਗਿਆ ਬੜੀ ਤੇਜ਼ ਬਣਾਈ ਆ ਓਏ, ਜਿੱਥੋਂ ਦੀ ਲੰਘਦੀ ਐ ਚੀਰਦੀ ਜਾਂਦੀ ਐ।
ਕਾਲਜਾ ਫੂਕਦੀ ਜਾਂਦੀ ਐ।
ਮਹਾ ਕਾਹਨੂੰ ਕਹਿਣਾ, ਬੜਾ ਬਣਾਈ ਆ।
ਮਾਰੇ ਤੇ ਗੰਡੇ ਜਿਹੇ ਦੇ।
ਆ ਲਓ ਜੀ,
ਗੰਡੇ ਨਾਲ ਹੀ ਸਾਰੋਂਗੇ? ਮੀਟ ਮੂਟ ਲਿਆਓ, ਗੰਡਿਆਂ ਨਾਲ ਥੋੜਾ ਸਰਦਾ ਹੁੰਦਾ।
ਲਓ ਜੀ, ਆ ਤਾਂ ਖਾ ਲਓ।
ਕੋਈ ਨਾ ਜੀ, ਤੁਸੀਂ ਖਾਓਗੇ ਨਾ। ਮੈਨੂੰ ਵੀ ਦੇ ਦੇ ਬਾਈ ਮਾੜਾ ਜਿਹਾ ਮੂੰਹ ਜਿਹਾ ਕਰਾਰਾ ਜਿਹਾ ਹੋ ਜਾਊਗਾ।
ਐਂ ਕਰ ਓਏ ਜੱਗਿਆ, ਨੂਣ ਪਾ ਕੇ ਲਿਆ ਕੌਲੀ ਚ ਨਾਲ ਫਿਰ।
ਹਾਂ ਜੀ, ਨੂਨ ਲਿਆਵਾਂ ਜੀ?
ਹੋਰ
ਲਿਆਉਣਾ ਜੀ।
ਮੈਂ ਤਾਂ ਐਸੀ ਤੁਸੀਂ ਬਣਾਓਗੇ ਮੀਟ ਮੂਟ ਅੱਜ।
ਲਓ ਜੀ, ਤੁਸੀਂ ਨੂਨ ਚ ਗੰਡਾ ਲਾ ਲਾ ਖਾ ਕੇ ਦੇਖੋ ਕਰਾਂ।
ਪਾ ਓਏ ਮੰਗਿਆ ਇੱਕ ਹੋਰ ਕਰੜਾ ਜਾ,
ਪਾ ਬਾਈ ਕਰਾਂ ਮੋਟਾ ਜਿਹਾ।
ਤੇਜ਼ ਬਹੁਤ ਬਣਾਈ ਐ।
ਗੰਡੇ ਦੀ ਬੜਾ ਸਵਾਦ ਆਉਂਦਾ ਬਾਈ ਨੂਨ ਲਾ ਕੇ।
ਓਏ ਤੁਹਾਨੂੰ ਕੀ ਆਉਂਦੀ ਆ, ਤੁਸੀਂ ਤਾਂ ਸੁੱਕੀਆਂ ਪੀਣ ਵਾਲੇ ਹੋ।
ਪਾਣੀ ਦਾ ਪਵਾ ਲਾ।
ਮੈਂ ਤਾਂ ਐਸੀ ਮਹਾ ਲਿਆਉਂਗੇ ਤੁਸੀਂ ਮੀਟ ਮੂਟ ਕੋਈ, ਇੱਥੇ ਗੰਡੇ ਨਾਲ ਲਵਾ ਕੇ ਰੱਖਦਾ ਮੱਥਾ।
ਹੋਰ ਪਰਾਉਣੇ ਆ?
ਵਾਹ ਵਧੀਆ, ਤੁਸੀਂ ਦੱਸੋ।
ਲਓ ਲੱਤਾਂ ਕੁੱਟਦੀ ਐ ਫਿਰ ਪ੍ਰਾਹੁਣੇ ਦੀਆਂ।
ਲੈ ਇੱਧਰ ਕਰ ਲਓ ਜੀ।
ਜੱਗਿਆ ਤੇਰੇ ਵਿਆਹ ਤੇ ਕਹਣਾ
ਹਾਂ ਜੀ,
ਦਾਰੂ ਦਾ ਡਰਮ ਕੱਢੂੰਗਾ, ਡਰਮ ਲੈ ਕੇ ਆਉਂ, ਡਰਮ ਦਾਰੂ ਦਾ।
ਪੱਕੀ ਗੱਲ ਆ ਜੀ।
ਮਹਾ ਕਹਿਣਗੇ ਕਿ ਪ੍ਰਾਹੁਣਾ ਨੇ ਦਾਰੂ ਨਾਲ ਲੋਕ ਪਿੰਡ ਦੇ ਲੋਕ ਨਮਾਤੇ ਕਰਾਂ।
ਫੇਰ ਤਾਂ ਜੇ ਹੈ ਹੀ ਪ੍ਰਾਹੁਣੇ ਹੋਣ ਘਰ ਘਰ।
ਹਾਂ, ਯਾਦ ਕਰਨਗੇ ਕਿ ਪ੍ਰਾਹੁਣਾ ਆਇਆਗਾ ਵਿਆਹ 'ਚ।
ਹੋਰ ਪਾ ਬਾਈ ਪਏਗਾ।
ਪਾਓ ਪੈਗ। ਲੈ ਮੈਨੂੰ ਤਾਂ ਲੱਗਦਾ ਮਕਾ ਕੇ ਵੀ ਖੜ ਗਏ ਤੁਸੀਂ।
ਓਏ ਕੋਈ ਨਾ ਪਰਾਉਣਾ ਲਿਆਉਣਾ ਵਾ।
ਲਿਆ ਮੰਗੇ ਮੰਗੇ।
ਓਏ ਇਹਦੇ ਨਾਲ ਕੀ ਹੁੰਦਾ, ਗੜਬੀਆਂ ਗੁੜਬੀਆਂ ਨਾਲ ਜੱਟ ਗਲ ਤੱਕ ਡੱਕੂ, ਗਲ ਤੱਕ।
ਉਹ ਕੋਈ ਨਾ ਪ੍ਰਾਹੁਣੇ, ਹਾਂ ਗੱਲ ਤਾਂ ਕੱਢ ਦਾਂਗੇ। ਕਿਉਂ ਫਿਕਰ ਕਰਦਾ ਤੂੰ ਸਾਡੇ ਹੁੰਦੇ?
ਹਾਂ ਚੱਲ ਦੋ ਪੈਗਾਂ 'ਚ ਹੀ ਖਾਲੀ ਕਰਕੇ ਖੜ ਗਏ ਤੁਸੀਂ ਤਾਂ।
ਮਾਂ, ਮੈਨੂੰ ਤਾਂ ਡਰ ਲੱਗੀ ਜਾਂਦਾ ਬਾਈ ਹੋਰੀ ਉਹਨੂੰ ਕਿਤੇ ਬਾਹਲੀ ਨਾ ਪਿਆ ਦੇਣ। ਬਾਪੂ ਭੇਜਦੇ ਨਹੀਂ ਸੀਗੇ ਸਾਨੂੰ ਵੀ ਕਿਤੇ ਡੱਕ ਲੈਂਦਾ ਤਾਂ ਟੁੰਨ ਹੋ ਜਾਂਦਾ ਪੀ ਕੇ ਦਾਰੂ। ਤੁਸੀਂ ਬਾਈ ਨੂੰ ਕਹਿ ਦਿਓ ਵੀ ਘੱਟ ਪੀਵੇ।
ਚਲ ਕੋਈ ਨਾ ਪੁੱਤ, ਮੈਂ ਕਹਿਨੀ ਆ। ਬੇ ਮੰਗਿਆ, ਉਰੇ ਆ।
ਹਾਂ ਬੇਬੇ।
ਉਰੇ ਬੈਠ, ਗੱਲ ਸੁਣ ਮੇਰੀ।
ਕੀ ਹੋ ਗਿਆ?
ਪ੍ਰਾਹੁਣੇ ਨੂੰ ਇਹ ਨਾ ਵਾਧੂ ਬੁਲਾ ਦਿਓ, ਕਿਤੇ ਲਾਂਬਾ ਕਰਾ ਦੋ।
ਕੋ ਲਾਂਬਾ ਕਾਹਦਾ?
ਤੈਨੂੰ ਮੈਂ ਕਹਿ ਤਾ,
ਚੱਲ ਕੋਈ ਨਾ, ਦੇਖਦੇ ਆ ਫਿਰ।
ਜੇ ਕੋਈ ਐਸੀ ਵੈਸੀ ਗੱਲ ਹੋਈ ਹਿਸਾਬ ਲਾ ਲਿਓ, ਨਾਲੇ ਰੋਟੀ ਖਾ ਲਓ।
ਕੋਈ ਨਾ, ਖਾ ਲੈਣਾ ਰੋਟੀ।
ਇਹਨਾਂ ਨੂੰ ਤਾਂ ਆਪ ਮੌਕਾ ਮਿਲ ਜਾਂਦਾ ਹੈ, ਤਾਂ ਮੌਕਾ ਲੱਭਦੇ ਨੇ।
ਹੋਰ ਉਹ ਤਾਂ ਪੀ ਕੇ ਟੁੰਨ ਹੋ ਜਾਂਦਾ ਗਾ।
ਚੱਲ ਬਿਸਤਰਾ ਵਿਛਾ, ਆਪਾਂ ਵੀ ਸੋਈਏ ਪੁੱਤ।
ਠੀਕ।
ਉਹ ਜੱਗੇ।
ਹਾਂ ਬਾਈ।
ਉਹ ਬੇਬੇ ਕਹਿੰਦੀ ਪਰੌਣੇ ਰੋਟੀ ਖਵਾ ਦੋ।
ਪਰਾ ਰੋਟੀ ਹੁਣੀ ਰੋਟੀ ਦੁਪਹਿਰੀ ਪੈਗ ਪਾ ਪੈਗ, ਜੱਟ ਗਲ ਤੱਕ ਟੱਕੂਗਾ ਗਲ ਤੱਕ।
ਠੀਕ ਆ ਬਾ ਬਾਈ।
ਪੈਗ ਪਾ ਪੈਗ। ਅਰੇ ਸਾਲਾ ਦਾ ਨੰਗਾ ਨਾਲ ਬਾਹ ਪੈ ਗਿਆ।
ਉਹ ਕਿਉਂ ਫਿਕਰ ਕਰਦਾ ਪ੍ਰਾਹੁਣਿਆ, ਗਲ ਦਾ ਕਟਕਾ ਲਾਂਗੇ ਤੈਨੂੰ।
ਹਾਂ ਅਰੇ ਸੇਵਾ ਕਰਨ ਦੀ ਨਹੀਂ ਪਤਾ ਕੀ ਪ੍ਰਾਹੁਣੇ ਦੀ ਸੇਵਾ ਕਿਵੇਂ ਕਰਦੇ ਹੁੰਦੇ ਆਗੇ।
ਲੈ ਫੜਾ ਉਹ ਜੱਗੇ।
ਆ ਲਓ ਬਈ, ਆ ਤੇਰਾ ਆ ਮੇਰਾ,
ਬਾਹਰ ਸਾਲਾ ਤਾਂ ਬਈ ਅੱਖਾਂ ਮਚਾਉਂਦੀ ਆ।
ਸਵਾਦ ਆ ਗਿਆ ਬਈ।
ਤੂੰ ਮੇਰਾ ਭਾਈ ਮੈਂ
ਚੀਰਦੀ ਆ ਤੇਰਾ ਬਾਈ।
ਇਹ ਪਰੌਣਿਆ ਆ ਲੋ।
ਮੰਗਿਆ
ਉਹ ਛੋਟਿਆ
ਉਹ ਨੂਨ ਲਾ ਲਾ ਬਾਈ।
ਇਹ ਕਿੱਥੇ ਐ ਨੂੰ?
ਉਹ ਕੱਚੀ ਕੱਢਦੀ ਤੁਸੀਂ ਨੇ ਗੱਲ ਕਿ ਪ੍ਰਾਹੁਣੇ ਦੀ ਇੱਜ਼ਤ ਤੁਹਾਨੂੰ ਕਰਨੀ ਨਹੀਂ ਆਉਂਦੀ, ਕਰਨੀ ਨਹੀਂ ਆਉਂਦੀ ਤੁਹਾਨੂੰ ਪ੍ਰਾਹੁਣੇ ਦੀ ਇੱਜ਼ਤ।
ਓਏ ਹੁਣ ਕੀ ਹੋ ਗਿਆ?
ਜੱਟ ਤਾਂ ਮੀਟ ਬਿਨਾ ਨਹੀਂ ਰੋਟੀ ਖਾਂਦਾ, ਮੀਟ ਬਿਨਾ।
ਉਹ ਪਰੌਣਿਆ ਹੁਣ ਕਿੱਥੋਂ ਲਈਏ ਮੀਟ ਤੈਨੂੰ?
ਕਿਉਂ ਹੁਣ ਪ੍ਰਾਹੁਣੇ ਨੂੰ ਮੀਟ ਵੀ ਨਹੀਂ ਦੇ ਸਕਦੇ ਤੁਸੀਂ? ਰੋਟੀ ਮੀਟ ਨਾਲ ਖਾਊ ਜੱਟ, ਮੀਟ ਨਾਲ।
ਅਮੀਰ ਕਿੱਥੋਂ ਲਈਏ ਹੁਣ?
ਉਹ ਜੱਗਿਆ ਮੈਂ ਤਾਂ ਕਰਦਾ ਕੋਈ ਜਗਾੜਾ, ਚੱਲ ਕੇ ਹੀ ਫਿਰ।
ਤੁਸੀਂ
ਓਏ ਜੱਗੇ,
ਹਾਂ ਮੰਗੇ,
ਓਏ ਪਰੌਣਾ ਤਾਂ ਗੁੱਸੇ ਹੋ ਗਿਆ ਯਾਰ।
ਉਹ ਹੁਣ ਇਹਨੂੰ ਕਿੱਥੋਂ ਲਿਆ ਕੇ ਦੀਏ ਬੱਕਰਾ?
ਚੱਲ ਦੇਖਦਾ ਜੇ ਕੋਈ ਸਾਧਨ ਮਿਲਦਾ ਨਾ, ਸ਼ਹਿਰ ਚੱਲਦਾ ਪਾ।
ਹੁਣ 10 ਵਜੇ ਸ਼ਹਿਰ ਜਾਵਾਂਗੇ ਆਪਾਂ।
ਫਿਰ ਕੀ ਕਰੀਏ
ਓਏ ਮੈਂ ਤੈਨੂੰ ਇੱਕ ਸਕੀਮ ਦੱਸਦਾ,
ਦੱਸ ਬਈ।
ਠੀਕ ਹੈ?
ਓ ਪ੍ਰਾਹੁਣਾ ਆਪਣਾ
ਓਏ ਤੂੰ ਚੱਲ ਆ ਜਾ।
ਜੱਗਿਆ
ਓਏ ਹਾਂ ਬਣਾਉਣੇ ਆ।
ਉਹ ਲਿਆ ਤਗਣਾ ਮੀਟ ਮੋਟਾ
ਉਹ ਆ ਰਿਹਾ ਮੰਗਾ। ਮੰਗੇ,
ਪੈਗ ਪਾ ਪੈਗ
ਉਹ ਮੰਗੇ ਆਇਆ,
ਮੀਟ
ਆ ਗਿਆ ਮੰਗਾ। ਲੈ
ਉਹ ਚੱਲਿਆ ਲੈ।
ਉਹ ਲਿਆ ਲਿਆ ਤਾ।
ਬਾਈ ਵੇਖ ਬਾਬਾ ਲਾ ਮੋਟਾ ਆ।
ਓਏ ਪਾ ਲਾ ਦੋ ਯਾਰ।
ਹਾਂ ਹਾਂ ਹਾਂ, ਮੰਗਿਆ ਕਿੱਥੋਂ ਲਿਆ ਤਾ ਓਏ? ਬੜਾ ਸਵਾਦ ਹੈ।
ਬਸ।
ਇਹ ਜੀ ਮੀਟ ਚਾਹੀਦਾ ਹੁੰਦਾ, ਮੀਟ ਤਾਂ ਮੀਟ ਇਹੀ, ਇਹਨੂੰ ਮੀਟ ਕਹਿੰਦੇ ਨੇ ਅਸਲੀ ਤਾਂ ਮੀਟ ਇਹੀ ਹੁੰਦਾ।
ਬਈ ਇੱਕ ਬੋਬਾ ਬਈਗਾ।
ਇਹ ਕਿਹੜਾ ਮੀਟ ਆ ਨਾ? ਆ ਮੈਂ ਬੋਟੀ ਖਾਉਂ, ਬੋਟੀ, ਇੱਕ ਮਿੰਟ, ਬੋਟੀ।
ਹੁਣ ਤਾਂ ਖੁਸ਼ ਹੈ ਬਣਾਉਣੇ ਆ।
ਮਹਾ ਰੰਗ ਲਾ ਤੇ ਤੁਸੀਂ ਨੇ ਰੰਗ।
ਰੰਗ ਤਾਂ ਫਿਰ ਐਂ ਲੱਗਦੇ ਨੇ ਸਾਡੇ ਹੁੰਦੇ।
ਆ ਕਾਹਨੂੰ ਕਹਿਣੇ ਹੋ, ਇਹ ਨੇ ਮੇਰੇ ਸਾਲੇ ਦੇ ਸੇਵਾ ਕਰਦੇ ਆ, ਕਰਦੇ ਨੇ। ਐ ਹੁੰਦੀ ਹੁੰਦੀ ਆ ਸਹੁਰੇ ਚ ਸੇਵਾ, ਸਹੁਰੇ ਐ ਹੁੰਦੀ ਆ ਸੇਵਾ,
ਜੱਗਿਆ ਮੈਂ ਤਾਂ ਰਾਹ ਜੈਲੇ ਨੂੰ ਚੜ ਗਈ।
ਕਾਹਨੂੰ ਆਖਾ ਗੱਲ ਦਾ ਕੀ ਟਿਕਾਣਾ ਏ।
ਇਹਨੂੰ ਕਹਿੰਦਾ ਨਾ ਸੇਵਾ।
ਉਹ ਜੈਲਿਆ
ਮੈਨੂੰ ਚੜ ਜੂ ਹੈ, ਮੈਨੂੰ ਜੱਟ ਗਲ ਤੱਕ ਡਾਕਦਾ, ਗਲ ਤੱਕ
ਬਣਾਉਣੇ ਆ।
ਜੱਟ ਤੱਕ।
ਆਹ ਖਾ ਬੋਟਾ ਜਾਂ ਪੀਸ ਆ।
ਆ ਆ
ਤੈਨੂੰ ਚੜ ਗਈ ਜੈਲਿਆ। ਆ ਪ੍ਰਾਹੁਣਿਆ ਚੜ ਗਈ।
ਹਾਂ ਉਹ ਵੱਡੇ ਭਾਈ
ਹਾਂ ਜੱਗਿਆ,
ਆ ਲੱਗਦਾ ਡੁੰਨ ਹੋ ਗਿਆ ਬਣਾਉਣਾ ਤਾਂ।
ਚਲ ਇਹਨੂੰ ਅੰਦਰ ਪਾ ਯਾਰ, ਆ ਜਾ ਕੇ ਬਰਾਬਰ ਲੈ ਜੇ। ਆ ਜੈਲਿਆ ਇਹਦੇ ਪਾ ਯਾਰ। ਓਏ ਬੋਤਲਾਂ ਨਾ
ਓਏ
ਇਹਨੂੰ ਪਾ ਪ੍ਰਾਹੁਣੇ ਨੂੰ ਲੈ ਯਾਰ। ਆ ਜੈਲਿਆ ਠੀਕ ਨੇ ਹੋ ਬਾਈ ਬਸ ਆ ਯਾਰ।
ਲੈ ਭਾਈ ਰੋਟੀ ਖਾਈ ਆਪਾਂ ਵੀ, ਰੋਟੀ ਖਾਈ ਆਪਾਂ ਵੀ।
ਜੈਲੇ ਪੁੱਤ, ਜੈਲੇ ਪੁੱਤ, ਵੇ ਜੱਗਿਆ ਨੀ ਗੁੱਡੀ ਨੀ ਕਿੱਧਰ ਮਰ ਗਏ ਸਾਰੇ, ਨੀ ਖਾ ਗਿਆ ਮੈਨੂੰ।
ਕੀ ਹੋ ਗਿਆ ਮਾਂ?
ਕੀ ਹੋ ਗਿਆ ਬੇਬੇ, ਕੀ ਹੋ ਗਿਆ?
ਖੜੀ ਹੋ।
ਵੇ ਹੋ ਗਿਆ ਤੁਹਾਡਾ ਕਾਲਜਾ ਕੰਜਰੋ, ਕੀ ਖਵਾਤਾ ਪ੍ਰਾਹੁਣੇ ਨੂੰ ਰਾਤ?
ਉਹ ਕੀ ਹੋ ਗਿਆ?
ਕੁੱਤੇ ਵਾਂਗੂ ਭੌਂਕੀ ਜਾਣਾ ਜਾਂਦੇ, ਨਾਲੇ ਵੱਢਤਾ ਮੈਨੂੰ।
ਉਹ ਵੱਢ ਲਿਆ, ਮੈਂ ਦੇਖਣਾ ਚੱਲ ਜਾ ਕੇ।
ਉਹ ਕੀ ਹੋ ਗਿਆ ਪ੍ਰਾਹੁਣਿਆ ਤੈਨੂੰ? ਉਹ ਪ੍ਰਾਹੁਣਿਆ ਬੋਲਦਾ ਨਹੀਂ। ਉਹ ਮਾਂ ਤੇਰੀ ਗੱਲ ਸਹੀ ਹੈਗੀ, ਉਹ ਤਾਂ ਵੱਢ ਖਾਣਿਆਂ ਵਾਂਗੂ ਪੈਂਦਾ ਹੈਗਾ, ਮੇਰੇ ਤਾਂ ਆਪ ਪਿੱਛੇ ਪੈ ਗਿਆ ਸੀ।
ਵੇ ਮੈਂ ਕਿਹੜਾ ਝੂਠ ਬੋਲਦੀ ਸੀ?
ਹਾਏ ਮਾਂ, ਉਹਨੂੰ ਕੀ ਹੋ ਗਿਆ? ਮੇਰੇ ਪ੍ਰਾਹੁਣੇ ਨੂੰ ਕੀ ਹੋ ਰਿਹਾ? ਐਂ ਕਿਉਂ ਕਰੀ ਜਾਂਦਾ ਉਹ?
ਕੋਈ ਨਾ ਪੁੱਤ, ਦੇਖਦੇ ਆਂ।
ਬੁੱਢੇ, ਕੀ ਹੋ ਗਿਆ? ਰੋਈ ਜਾਂਦੇ ਹੋ?
ਓਏ ਉਹਨੂੰ ਦੇਖ ਜਾ ਕੇ ਪ੍ਰਾਹੁਣੇ ਨੂੰ, ਉਹ ਤਾਂ ਵੱਢ ਖਾਣਿਆਂ ਵਾਂਗੂ ਪੈਂਦਾ ਹੈਗਾ, ਸਾਡੇ ਤਾਂ ਪਿੱਛੇ ਪੈ ਗਏ ਸਾਰਿਆਂ ਦੇ।
ਕੀ ਹੋ ਗਿਆ? ਉਹ ਜੈਲਿਆ, ਉਹ ਜੱਗਿਆ, ਡਾਕਟਰ ਨੂੰ ਲਿਆ ਬੁਲਾ ਕੇ ਯਾਰ।
ਹਾਂ ਬਾਈ, ਹਾਂ ਮੈਂ ਜਾਨਾ, ਛੇਤੀ ਜਾਨਾ।
ਵੇ ਹੁਣ ਕੀ ਬਣੂਗਾ? ਕਰਤਾ ਉਹੀ ਕੰਮ।
ਬੇਬੇ, ਗਿਆ ਤਾਂ ਹੈਗਾ ਜੱਗਾ ਡਾਕਟਰ ਨੂੰ ਲੈਣ, ਪਤਾ ਨਹੀਂ ਕੀ ਹੋ ਗਿਆ। ਲੈ
ਦੱਸੋ ਦੱਸੋ ਦੱਸੋ, ਕਿਹੜਾ ਮਰੀਜ਼ ਹੈ?
ਡਾਕਟਰ ਸਾਹਿਬ ਆ ਜਾਓ। ਉਹ ਡਾਕਟਰ ਸਾਹਿਬ, ਸਾਹਿਬ ਅੰਦਰ ਮਰੀਜ਼ ਆ।
ਉਹ ਡਾਕਟਰ ਅੰਦਰ ਆ ਯਾਰ, ਮਰੀਜ਼ ਤਾਂ ਅੰਦਰ ਆ ਜਾ।
ਉਹ ਨਾਣਾ ਮੈਨੂੰ ਹੀ ਚਿੰਬੜ ਗਿਆ, ਉਹਨੂੰ ਕੀ ਠੀਕ ਕਰੂ, ਇਹ ਤਾਂ ਆਪ ਇੰਨਾ ਹੋਇਆ ਫਿਰਦਾ ਹੈ।
ਬੇਬੇ, ਪਰਾਂ ਹੋ ਜਾ।
ਮਾਰਤਾ ਓਏ, ਕੀ ਕਰਤਾ? ਪਾਣੀ ਲਿਆ ਦੋ।
ਗੁੱਡੀ, ਪਾਣੀ ਦਾ ਲੈ ਕੇ ਆ।
ਵੇ ਆ ਕੰਜਰ ਡਾਕਟਰ ਕਿੱਥੋਂ ਲਿਆਂਦਾ ਨਵਾਂ ਛੇੜ ਕੇ? ਆਪੇ ਮਰੂਗਾ ਮੈਨੂੰ ਤਾਂ ਲੱਗਦਾ ਇਹ ਆਪਣੇ ਨਾਲ ਪਹਿਲਾਂ।
ਗੁੱਡੀ, ਪਾਣੀ ਲਿਆ।
ਡਾਕਟਰ ਜੀ, ਆਲੂ ਪਾਣੀ।
ਮੈਂ ਤਾਂ ਜਾਣਾ,
ਉਹ ਡਾਕਟਰ,
ਬਹਿ ਜਾ ਡਾਕਟਰ, ਬੈਠਦਾ
ਮੈਨੂੰ
ਉਹ ਇਲਾਜ ਕਰਕੇ
ਨਹੀਂ।
ਨਹੀਂ ਲੋੜ, ਮੈਨੂੰ ਨਹੀਂ
ਜਾ ਯਾਰ, ਐ ਨਾ ਕਰ।
ਬੇ ਵਗ ਜਾਂਦਾ ਪਰਾਂ, ਇਹ ਤਾਂ ਆਪੇ ਦੁਨੀਆ ਨਾਲ ਡੱਕਿਆ ਫਿਰਦਾ ਹੈ।
ਲੋੜ ਬਾਈ ਤੁਹਾਡੀ, ਮੈਨੂੰ ਤਾਂ ਜਾਣ ਦਿਓ।
ਕੌਣ ਕਰੂ ਇਲਾਜ ਉਹਦਾ?
ਮੈਂ ਤਾਂ ਜਾਣਾ ਬਾਈ।
ਡਾਕਟਰ ਸਾਹਿਬ, ਇਲਾਜ ਕਰੋ ਜੀ ਉਹਦਾ, ਹੱਥ ਜੋੜਦਾ ਹੀ
ਓਏ ਉਹਨੂੰ ਕੀ ਖਵਾਇਆ? ਉਹਦਾ ਹਲਕਿਆ ਫਿਰਦਾ ਯਾਰ, ਮੈਨੂੰ ਵੀ ਵੱਢ ਲਿਆ ਦੀ ਉਹਨੇ ਤਾਂ।
ਆ, ਦੱਸਦਾ ਜੀ।
ਹਾਂ, ਹੁਣ ਦੱਸੋ ਮੈਨੂੰ ਕੀ ਖਵਾਇਆ ਤੀ ਉਹਨੂੰ?
ਉਹ ਡਾਕਟਰ ਸਾਹਿਬ, ਉਹ ਤਾਂ ਰਾਤ ਮੀਟ ਮੰਗਦਾ ਸੀ ਬੱਕਰੇ ਦਾ, ਬੱਕਰਾ ਤਾਂ ਕਿਤੇ ਮਿਲਿਆ ਨਹੀਂ।
ਹਾਂ ਭਾਈ, ਓਏ ਭਾਈ, ਓਏ ਦੋ ਕੁੱਤੇ ਬੈਠੇ ਨੇ ਓਏ।
ਉਹ ਫਿਰਦਾ ਉਹ।
ਓ ਭਾਈ, ਕਾਲਾ ਚੱਕ ਲੈ, ਕਾਲਾ ਕਾਲਾ ਚੱਕ ਲੈ, ਕਾਲਾ। ਆਏ ਚੱਲ ਛੋਟੇ ਭਾਈ ਜੱਗਿਆ, ਹੁਣ ਪੁਰਾਣਾ ਕੁਝ ਹੋ ਜੂਗਾ ਓਏ।
ਹਾਂ ਹਾਂ ਓਏ,
ਹਾਂ, ਸਵਾਦ ਹੀ ਆ ਗਿਆ ਸਾਲਾ।
ਹਾਂ,
ਸਾਨੂੰ ਤਾਂ ਕੁੱਤਾ ਮਿਲ ਗਿਆ, ਅਸੀਂ ਤਾਂ ਕੁੱਤਾ ਖਵਾਤਾ ਰਾਤ ਨੂੰ।
ਐ ਨਹੀਂ ਬਾਈ ਗੱਲ ਠੀਕ ਆਉਂਦੀ, ਉਹ ਤਾਂ ਹਲਕਿਆ ਹੋਇਆ ਸੀ ਕੁੱਤਾ।
ਇਹਦਾ ਬੜਾ ਸਿਆਪਾ ਹੋ ਗਿਆ ਯਾਰ।
ਮੈਂ ਨਹੀਂ ਉਹਦਾ ਇਲਾਜ ਕਰਦਾ, ਮੈਂ ਨਹੀਂ ਇਲਾਜ ਕਰਦਾ ਉਹਦਾ।
ਡਾਕਟਰ ਸਾਹਿਬ ਫਿਰ ਕਰੋ ਕੋਈ ਹੱਲ। ਡਾਕਟਰ ਸਾਹਿਬ ਐਂ ਕਾਹਨੂੰ ਕਰਦੇ ਹੋ, ਹੱਲ ਤਾਂ ਕਰੋ ਫਿਰ ਕੋਈ।
ਫਿਰ ਉਹਨੂੰ ਬਾਈ ਬੰਨੋ, ਰੱਸੇ ਰੁੱਸੇ ਲਿਆਓ, ਨਾਲੇ ਮੇਰਾ ਬੈਗ ਲਿਆਓ।
ਬੰਨੀਏ ਫਿਰ।
ਚੱਲ ਠੀਕ ਹੈ ਡਾਕਟਰ ਸਾਹਿਬ, ਕਰ ਦੇ।
ਚਲੋ ਸਾਹਿਬ ਆਓ ਫਿਰ ਤੁਸੀਂ।
ਬੇਬੇ ਆਦਾ ਸਿਆਪੀ ਹੋ ਗਿਆ।
ਬੇ ਮੈਨੂੰ ਵੀ ਦੱਸ ਦੋ ਹੋ ਕੀ ਗਿਆ?
ਮੈਨੂੰ ਤਾਂ ਲੱਗਦਾ ਪ੍ਰਾਹੁਣਾ ਹਲਕ ਗਿਆ।
ਹੁਣ ਕੀ ਕਰਾਂਗੇ ਫਿਰ?
ਚੱਲ ਮੈਂ ਦੇਖਦੇ ਆ, ਡਾਕਟਰ ਕਹਿੰਦਾ ਮੈਂ ਲਾਉਣਾ ਕੋਈ ਟੀਕਾ ਟੂਕਾ।
ਉਹ ਜੱਗਿਆ ਤੂੰ ਬੰਨ ਯਾਰ, ਬੰਨਣਾ ਪਊਗਾ।
ਤੂੰ ਬੰਨ ਬਾਈ, ਮੈਨੂੰ ਤਾਂ ਡਰ ਲੱਗਦਾਗਾ, ਮੇਰੇ ਤਾਂ ਪਿੱਛੇ ਪੈ ਗਿਆ ਦੀ ਬਾਂਹ ਤੋਂ।
ਨਾ ਨਾ ਯਾਰ ਮੈਂ ਨਹੀਂ ਹੁੰਦਾ,
ਬੇਬੇ ਮੈਨੂੰ ਤਾਂ ਆਪ ਇੱਥੇ ਦੰਦੀ ਵੱਢ ਲਈ ਉਹਨੇ, ਖਾ ਗਿਆ ਮੈਨੂੰ।
ਮੈਂ ਤੂੰ ਹੀ ਬੰਨ ਦੇ ਜਾ ਕੇ।
ਬੇ ਮੈਂ ਨਹੀਂ ਬੰਨਦੀ, ਮੈਨੂੰ ਤਾਂ ਆਪ ਡਰ ਲੱਗਦਾ। ਜਾ ਪਰਾਂ ਮਾਰ,
ਤੂੰ ਚੱਲ ਆ ਜਾ, ਬੰਨਣਾ ਪਊਗਾ ਯਾਰ, ਆ ਜਾ।
ਜਾ ਬੰਨਾ ਜਾ ਕੇ ਡਰਪੋਕ।
ਬੁੱਢੀ ਰੱਸੀ ਫੜਾਈ
ਕੋਈ ਨਾ ਕੰਮ ਜੇ ਨਾ ਕਹਿ
ਬੰਨ ਦੋ ਬੰਨ ਦੋ।
ਲੈ ਫੜ ਫੜ ਇਹਨੂੰ।
ਉਹ ਚੱਲ ਬਾਈ, ਡਾਕਟਰ ਨੂੰ ਬੋਲ ਮਾਰ ਕੇ ਲਿਆ।
ਓਏ ਮੈਂ ਡਾਕਟਰ ਨੂੰ ਲਿਆਉਣਾ ਬੁਲਾ ਕੇ। ਬੈਠ ਤਾਂ ਪਿਆ ਉਹਦਾ ਯਾਰ। ਡਾਕਟਰ ਆ ਜਾਓ, ਲਾ ਦੋ ਟੀਕਾ ਟੂਕਾ।
ਹਾਂ, ਮੈਂ ਨਹੀਂ ਆਉਂਦਾ ਬਾਈ, ਮੈਂ ਨਹੀਂ ਆਉਂਦਾ।
ਆ ਜਾਓ ਜੀ, ਬੰਨਦਾ ਇਹ ਤਾਂ ਬੰਨਦਾ।
ਮੈਂ ਪਿਸ਼ਾਬ ਕਰਿਆ ਮੈਂ ਯਾਰ।
ਬੇ ਤੇਰਾ ਭਣੋਈਆ ਬੰਨ ਤਾਂ ਰੱਖਿਆ, ਹੁਣ ਵੀ ਡਰੀ ਜਾਏਗਾ?
ਕੋਈ ਨਾ ਬੇਬੇ ਆ ਜਾਊਗਾ।
ਆ ਜੂਗਾ, ਪਤਾ ਨਹੀਂ ਕਿੱਥੋਂ ਲਿਆਏ ਨੇ ਨਮੂਨਾ ਲੱਭ ਕੇ।
ਐਂ ਕਰਦੇ ਆ ਹੁਣ, ਜਿਹੜਾ ਟੀਕਾ ਲੱਗਦਾ ਲਾ ਦਿੰਦੇ ਆਂਗੇ। ਦੇਸੀ ਦਾ ਤਾਂ ਟੱਬਰ ਆ, ਹੁਣ ਆਪਾਂ ਵੀ ਖਹਿੜਾ ਛਡਾ ਕੇ ਭੱਜਦੇ ਆ। ਬਸ ਬਸ ਬਸ
ਵਧੀਆ ਲਾਤਾ ਡਾਕਟਰ ਟੀਕਾ ਹੁਣ ਤਾਂ।
ਬਾਬਾ, ਸਿਰਾਂ ਵਾਲਾ ਸਿਰੇ ਵਾਲਾ ਲਾਤਾ ਹੁਣ ਬਸ, ਹੁਣ ਠੀਕ ਹੋ ਜੂ ਇਹ, ਮੈਨੂੰ ਜਾਣ ਦਿਓ।
ਡਾਕਟਰ ਨੂੰ ਛੱਡਿਆ ਆਉਂਦਾ ਬਾਈ, ਤੂੰ ਮਾੜਾ ਜਾ।
ਮੈਂ ਸਾਡੇ ਆਉਣਾ ਦਵਾਈ ਲਿਆਉਂਗਾ ਬਈ। ਉਹ ਕਿਉਂ ਜੱਗੇ ਜਾਗ ਆ ਗਈ ਪ੍ਰਾਹੁਣੇ ਨੂੰ?
ਓਏ ਉਹ ਤਾਂ ਹਜੇ ਸੁੱਤਾ ਹੀ ਪਿਆ ਹੈਗਾ।
ਤੂੰ ਤਾਂ ਕਹਿੰਦੀ ਘੰਟੇ ਨੂੰ ਹੋਸ਼ ਆ ਜੂ ਯਾਰ।
ਉਹ ਯਾਰ ਕਿਤੇ ਡਾਕਟਰ ਕੋਈ ਟੀਕਾ ਬਾਹਲਾ ਤੇਜ਼ ਤਾਂ ਨਹੀਂ ਲਾ ਗਿਆ?
ਚੱਲ ਯਾਰ ਕੀ ਕਰੀਏ ਹੁਣ ਫਿਰ, ਪੰਗੀ ਪੈ ਗਿਆ ਤਾਂ।
ਜਿਆਦਾ ਫਿਰ ਐਂ ਕਰਦੇ ਆਪਾਂ ਠਾ ਕੇ ਦੇਖਦੇ ਆਂ। ਦੇਖੀ ਠਾ ਕੇ ਭਰਾ।
ਦੇਖ ਲੈ ਫਿਰ ਤੂੰ।
ਤੂੰ ਆ ਨਾਲ ਆ ਬਾਈ, ਮੈਨੂੰ ਤਾਂ ਡਰ ਲੱਗਦਾ ਹੈ।
ਓਏ ਮੈਂ ਨਹੀਂ ਆਉਂਦਾ ਬਈ।
ਠੀਕ ਹੋ ਤੁਸੀਂ?
ਆ ਖੋਲ ਦੇ ਮੈਨੂੰ ਤੂੰ, ਆ ਬੰਨ ਰੱਖਿਆ ਮੈਨੂੰ, ਖੋਲ ਮੈਨੂੰ ਆ ਕੇ।
ਮੈਂ ਨਹੀਂ ਖੋਲਦੀ।
ਖੜਿਆ ਬਾਈ।
ਆ ਖੋਲ ਦੋ, ਪ੍ਰਾਹੁਣੇ ਨੂੰ ਬੰਨੀ ਬੈਠੇ ਹੋ, ਬੰਨ ਰੱਖਿਆ ਪ੍ਰਾਹੁਣਾ ਇੱਥੇ।
ਉਹ ਆ ਜਾ ਬਾਈ, ਤੂੰ ਵੀ ਆ ਜਾ।
ਆ ਖੋਲ ਦੋ ਪ੍ਰਾਹੁਣੇ ਨੂੰ।
ਉਹ ਜੈਲਿਆ, ਠੀਕ ਆ ਤੂੰ?
ਓਏ ਖੋਲ ਦੋ ਪ੍ਰਾਹੁਣੇ ਨੂੰ।
ਹੋਸ਼ ਆ ਗਈ, ਹੋਸ਼ ਆ ਗਈ।
ਓਏ ਜਲਦੀ ਖੋਲ ਦੋ ਇਹਨੂੰ।
ਓਏ ਹੁਣ ਨਹੀਂ ਖੋਲਦੇ, ਓਏ ਹੁਣ ਨਹੀਂ ਖੋਲਦੇ, ਹੁਣ ਮਸਾ ਤਾਂ ਹੋਸ਼ ਆਈ ਐ।
ਓਏ ਜਲਦੀ ਖੋਲ ਦੋ।
ਓਏ ਹੁਣ ਨਹੀਂ ਖੋਲਦੇ।
ਵੇ ਖੋਲ ਖੋਲ, ਕੋਈ ਨਾ, ਠੀਕ ਹੈ
ਓਏ ਖੋਲ ਦੋ ਪ੍ਰਾਹੁਣੇ ਨੂੰ।
ਖੋਲ ਲੈ ਚੱਲ ਯਾਰ।
ਓਏ ਖੋਲ ਦੋ ਪ੍ਰਾਹੁਣੇ ਨੂੰ।
ਪ੍ਰਾਹੁਣਾ, ਖੋਲ।
ਲੈ ਖੋਲ ਬਾਈ, ਛੇਤੀ ਦੇਣੇ ਕਰ। ਉਹ ਫੜ ਲਓ, ਫੜ ਲਓ, ਫੜ ਲਓ, ਭੱਜ ਗਿਆ, ਭੱਜ ਗਿਆ, ਕਿੱਧਰ ਗਿਆ?
ਬੇਬੇ, ਹੁਣ ਕੀ ਹੋ ਗਿਆ ਇਹਨਾਂ ਨੂੰ?
ਗੁੱਡੀ, ਓਏ ਗੁੱਡੀ,
ਹਾਂਜੀ,
ਆ ਪ੍ਰਾਹੁਣੇ ਨੂੰ ਪਾਣੀ ਦੇ ਦੋ।
ਆਈ ਮੈਂ ਪਾਣੀ ਲੈ ਕੇ। ਆ ਲਓ, ਫੜੋ।
ਉਹ ਜੈਲਿਆ, ਕੀ ਹੋ ਗਿਆ?
ਹਜੇ ਕੁਛ ਹੋਈ ਨਹੀਂ, ਮੇਰਾ ਤਾਂ ਸਾਰਾ ਅੰਦਰ ਹਲਿਆ ਕੇ ਰੱਖਤਾ ਤੁਸੀਂ ਨੇ।
ਚੱਲ ਕੋਈ ਨਾ, ਬਹਿਣੇ ਆਏ।
ਚੱਲ ਗੁੱਡੀਆ ਚੱਲੀਏ, ਚੱਲ ਚੱਲ ਇੱਥੋਂ ਚੱਲੀਏ।
ਚੱਲ ਆ ਬਹਿਣੇ ਹੀ। ਉਹ ਜੈਲਿਆ, ਕੀ ਹੋ ਗਿਆ ਤੈਨੂੰ?
ਨਾ ਹਜੇ ਕੁਛ ਹੋਈ ਨਹੀਂ,
ਹੋਇਆ ਕੀ? ਰਸਤਾ ਦੇ।
ਹੋਈ ਨਹੀਂ ਹਜੇ ਕੁਛ, ਬਸ ਪਰਾਂ ਚਲੋ।
ਉਹ ਰੋਟੀ ਦਾ ਖਾ ਕੇ ਵਗ ਜੀ। ਬੜਾ ਸਿਆਪਾ ਛੜਿਆ ਤਾਂ।
ਆ ਚੱਲੀਏ ਹੁਣ, ਤੈਨੂੰ ਸੁਣਦਾ ਨਹੀਂ।
ਉਹ ਕਿੱਧਰ ਜਾਨਾ ਪ੍ਰਾਹੁਣਾ, ਰੁਕ
ਵੇ ਖੜ ਜਾ ਪ੍ਰਾਹੁਣਾ, ਰੋਟੀ ਤਾਂ ਖਾ
ਬਸ ਬੇਬੇ,
ਜਾ।
ਲੈਂਦਾ।
ਖਵਾਤੀਆਂ ਰੋਟੀਆਂ ਤੁਸੀਂ ਮੈਨੂੰ, ਜਲੂਸ ਕੱਢਤਾ ਮੇਰਾ।
ਉਹ ਹੱਥ ਨੇ ਕੇਕ ਸ਼ੇਕ ਲਾਵਾਂਗੇ ਆਪਾਂ।
ਕਿੱਧਰ ਜਾਂਦਾ?
ਪਰਾਂ ਹੋ ਜਾ, ਆਇਆ ਬੈਠ, ਕੁੱਟ ਮਾਰੂ ਤੇਰੇ ਵੀ ਮੈਂ। ਬੈਠ ਜਾ।
ਉਹ ਰੁਕ ਜਾਂਦਾ ਪ੍ਰਾਹੁਣਾ,
ਉਹ ਜੱਗਿਆ, ਰੋਕ ਲੈ ਪ੍ਰਾਹੁਣੇ ਨੂੰ।
ਉਹ ਰੁਕਦਾ ਨਹੀਂ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਜਿਨ੍ਹਾਂ ਨੇ ਪਿਛਲੀਆਂ ਵੀਡੀਓ ਨਹੀਂ ਦੇਖੀ ਆਪਣੀਆਂ ਉਹ ਜ਼ਰੂਰ ਦੇਖਿਓ। ਤੇ ਹੁਣ ਬੋਲਾਂਗੇ ਵੀ ਆਪਾਂ ਪਹਿਲੇ 15 ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ।
ਤੇ ਪਹਿਲਾ ਹੈਗਾ ਜੀ ਸੀਮਾ ਸ਼ਰਮਾ, ਪ੍ਰਦੀਪ ਸਿੰਘ, ਗੱਗੀ ਸਿੰਘ, ਕਮਲ ਧਾਲੀਵਾਲ, ਸੰਦੀਪ ਰਾਜਪੂਤ, ਗੁਰਪ੍ਰੀਤ ਸਿੰਘ, ਦਗਾਲ ਰਿਕਾਰਡ, ਜੋਤ ਸੇਖੋਂ, ਮਨਦੀਪ ਸਿੰਘ, ਫਰੈਂਡ ਜੀ ਡੀਜੇ ਨਮੋਲ, ਹਰਪ੍ਰੀਤ ਸਿੰਘ, ਗੁਰਪਿਆਰ ਦੇਲਾ, ਲਕਸ਼ ਸ਼ਰਮਾ, ਪ੍ਰੀਤ ਕੂਨਰ ਤੇ ਰਣਜੀਤ ਕੌਰ। ਇਹ ਨੇ ਜੀ ਪਹਿਲੇ 15 ਕਮੈਂਟ। ਤੇ ਤੁਸੀਂ ਵੀ ਇਸ ਵੀਡੀਓ 'ਚ ਪਹਿਲੇ 15 ਕਮੈਂਟ ਸਭ ਤੋਂ ਪਹਿਲਾਂ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਬਹੁਤ ਸੋਹਣੀ ਸਪੋਰਟ ਆ ਨਾ, ਇੱਦਾਂ ਹੀ ਬਣਾ ਕੇ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਧੰਨਵਾਦ ਜੀ।
ਉਹ ਬਾਈ, ਉਹ ਤਾਂ ਰਾਤ ਵਾਲਾ ਕੰਮ ਹੋ ਗਿਆ।
ਹੱਸ ਪਈ ਨਿੱਕੀ।
ਹੱਸੀ ਜਾਂਦਾ ਹੈਗਾ।
ਯਾਰ ਆਸੀ ਮੇਰੀ ਨਿਕਲ ਗਈ ਹੁਣ। ਜਦੋਂ ਤੁਹਾਡੀ ਇੰਨੀ ਵਾਰ ਨਿਕਲ ਸਕਦੀ, ਮੇਰੀ ਇੱਕ ਵਾਰ ਵੀ ਨਹੀਂ ਹਾਸੀ ਨਿਕਲ ਸਕਦੀ।